ਹਾਂਜੀ, ਹੈਲੋ।
ਹਾਂ, ਮੈਂ ਕਿਹਾ ਹੈਰੀ ਬੋਲਦਾ ਚੱਠਾ, ਸੁਣਿਆ ਨਹੀਂ ਇੱਕ?
ਹੈਰੀ, ਹੈਰੀ ਕੀ?
ਮੈਂ ਕਿਹਾ ਹੈਰੀ ਚੱਠਾ ਬੋਲਦਾ। ਠੀਕ ਹੈ, ਜੇ ਨਹੀਂ ਨਾ ਪਤਾ ਤੇ ਕਿਸੇ ਨੂੰ ਪੁੱਛ ਲਈਂ ਕੌਣ ਆ।
ਹੈਰੀ ਕਿਹੜਾ, ਕਿੱਦਾਂ, ਕਿੱਦਾਂ?
ਪਖੰਡ ਜੇ ਨਾ ਕਰ ਮੇਰਾ ਭਰਾ, ਜਿਹੜੀ ਗੱਲ ਸੁਣਨੀ ਆ ਨਾ, ਉਹ ਗੱਲ ਸੁਣ ਲੈ ਬੰਦਿਆਂ ਵਾਂਗੂ, ਐਵੇਂ ਆਪਣਾ ਨੁਕਸਾਨ ਨਾ ਕਰਾ ਲਈਂ।
ਦੱਸ ਮੇਰਾ ਭਰਾ।
ਬਾਰ ਬਾਰ ਇੱਕੋ ਗੱਲ ਨਾ ਕਰੀ ਜਾ, ਕਿੱਦਾਂ, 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 ਫੋਨ ਤੈਨੂੰ ਸਾਰਾ ਡਿਆ।
ਨਹੀਂ, ਹੈਰੀ ਚੱਠਾ?
ਹਾਂ, ਤੇ ਗੱਲ ਏਦਾਂ ਹੀ। ਮੁੰਡੇ ਨਾ ਮਰਾ ਲਈਂ ਆਪਣੇ। ਠੀਕ ਆ, ਜੇ ਪੁਲਿਸ ਕੋਲ ਜਾਣਾ ਵਾ, ਤੇ ਫਿਰ ਤੈਨੂੰ ਪਤਾ ਹੀ ਹੈ ਕੀ ਹੁੰਦਾ ਹੁੰਦਾ ਨਾ।
ਠੀਕ ਆ।
ਵੀ ਸਵਾਦ ਵੇਖਣਾ ਹੁੰਦਾ ਤੇ ਰੁਪਈਆ ਕਰੋੜ ਲੈਣਾ ਈ ਤੇਰੇ ਕੋਲ।
ਠੀਕ, ਠੀਕ, ਠੀਕ।
ਕਰਨਾ। ਦੋ ਚਾਰ ਹੀ, ਠੀਕ ਆ। ਹਾਂ, ਤੇ ਜੇ ਜ਼ਿਆਦਾ ਇਹ ਹੋਊਗਾ ਸ਼ੱਕ ਜਿਹਾ ਵੀ ਕੋਈ ਹੋਰ ਫੋਨ ਕਰਨ ਡਿਆ ਤੇ ਆਵਾਜ਼ ਸੁਣਾ ਲਈ।
ਹੈਰੀ, ਹੈਰੀ ਮੈਨੂੰ ਚੱਠਾ, ਮੈਨੂੰ ਯਾਰ ਚੱਠੇ ਦਾ, ਚੱਠੇ ਸੀੜਿਆਂ ਤੋਂ।
ਹਾਂ, ਬਸ, ਬਸ।
ਠੀਕ।
ਲੱਗ ਗਿਆ ਪਤਾ?
ਚੱਠੇ ਸੀੜਿਆਂ ਤੋਂ ਹੈਰੀ।
ਹਾਂ, ਸੌਖਾ ਕੰਮ ਇਹ ਵੀ ਸਰਚ ਮਾਰ ਲਾ ਜਿੰਨੀ ਮਰਜ਼ੀ ਸਾਈਡ ਸੂਟ ਤੇ। ਠੀਕ ਆ?
ਠੀਕ ਆ।
ਪੈਸੇ ਤੇਰੇ ਕੋਲ ਲੈਣੇ, ਜੋ ਮਰਜ਼ੀ ਭੱਜ ਲਾ ਜਿੱਥੇ ਭੱਜਣਾ ਈ।
ਠੀਕ ਆ।
ਨੁਕਸਾਨ ਕਰਵਾ ਕੇ ਤੇਰੀ ਮਰਜ਼ੀ ਹੈ।
ਠੀਕ ਆ ਮੇਰਾ ਭਰਾ, ਠੀਕ ਆ, ਠੀਕ ਆ, ਠੀਕ ਆ।
ਠੀਕ ਆ, ਕਰਦੇ ਇੱਕ ਦੋ ਦਿਨ।
ਕੋਈ ਨਹੀਂ, ਕੋਈ ਨਹੀਂ ਮੇਰਾ ਭਰਾ, ਕੋਈ ਨਹੀਂ, ਕੋਈ ਨਹੀਂ।
ਇਹਨੂੰ ਸੀਰੀਅਸ ਲੈ ਲਈਂ, ਐਵੇਂ ਕਿਤੇ ਐਵੇਂ ਨਾ ਸਮਝ ਲਈਂ ਵੀ ਐਵੇਂ ਫੋਨ ਆ ਗਿਆ ਵਾ। ਮੁੰਡ ਬਹੁਤ ਇਹ ਤੈਨੂੰ ਦੱਸੀ।
ਕੀ ਚੀਜ਼ ਦੱਸੀ ਆ?
ਮੈਂ ਕਿਹਾ ਇਹਨੂੰ ਸੀਰੀਅਸ ਲੈ ਲਈਂ ਫੋਨ। ਫੇਰ ਹੀ ਤੇ ਮੈਂ ਖੋਲੂੰਗਾ ਵੀ ਕਿ ਵੇਹਨੇ ਕੌਣ ਬੋਲਦਾ।
ਟੱਪੋ ਸਾਹਮਣੇ ਤੇ ਆ ਮਾਮਾ, ਸਾਰੀਆਂ ਨਾਲ ਲੰਘਾ।
ਚੱਲ ਵੇਹਨੇ ਆ ਫਿਰ, ਜਲਦੀ ਕਰਦੇ ਆ ਗੱਲ ਤੇਰੇ ਨਾਲ।
ਕਮਾਲ ਕਰਦਾ ਯਾਰ, ਕਰੋੜ ਰੁਪਈਆ, ਕਰੋੜ ਰੁਪਈਆ, ਕਰੋੜ ਰੁਪਈਆ ਇਹ।
ਪਹਿਲਾਂ ਗੱਲ।
ਫੋਨ ਕੱਟ ਯਾਰ।
ਉਹ ਇੱਦਾਂ ਵੀ ਮੈਨੂੰ ਰਾਤ ਨੂੰ ਕਾਲ ਆਈ ਆ ਤਕਰੀਬਨ 9 ਵੱਜ ਕੇ ਤੇ 55 ਮਿੰਟ ਤੇ, ਤੇ ਉਹਨੇ ਮੈਨੂੰ ਆਪਣਾ ਨਾਮ ਹੈਰੀ ਚੱਠਾ ਦੱਸਿਆ ਵਾ ਤੇ ਮੇਰੇ ਕੋਲ 1 ਕਰੋੜ ਦੀ ਉਹਨੇ ਮੰਗ ਕੀਤੀ ਆ ਤੇ ਉਹਨੇ ਕਿਹਾ ਵੀ ਹਾਂ ਵੀ ਜੇ ਤੁਸੀਂ ਪੈਸੇ ਨਾ ਦਿਓਗੇ ਤੇ ਤੈਨੂੰ ਤੇ ਤੇਰੇ ਪਰਿਵਾਰ ਨੂੰ ਖਤਮ ਕਰ ਦਿਆਂਗੇ।
ਤੇ
ਮੈਂ ਡੇਰਾ ਬਾਬਾ ਨਾਨਕ ਜਾ ਕੇ ਦਰਖਾਸਤ ਦਿੱਤੀ ਸੀਗੀ ਤੇ SHO ਸਾਹਿਬ ਉਹਨਾਂ ਨੇ ਦਰਖਾਸਤ ਜਿਹੜੀ ਉਹ ਨੋਟ ਕਰ ਲਈ ਸੀਗੀ ਤੇ ਉਹਨਾਂ ਨੇ ਉੱਪਰ DSP ਸਾਹਿਬ ਉਹਨਾਂ ਨੂੰ ਦੱਸਿਆ, ਉਹਨਾਂ ਨੇ ਮੈਨੂੰ ਬੁਲਾਇਆ ਸੀਗਾ, ਮੈਨੂੰ ਵਿਸ਼ਵਾਸ ਦਿਵਾਇਆ ਕਿ ਹਾਂ ਵੀ ਇਹ ਜਿਹੜੇ ਬੰਦੇ ਆ ਫੜ ਲਏ ਜਾਣਗੇ। ਤੇ ਕੱਲ੍ਹ ਦੀ ਰਾਤ ਨੂੰ ਹੀ 8 ਨੂੰ ਮੈਨੂੰ ਕਾਲ ਆਈ ਆ, 9 ਤਰੀਕ ਨੂੰ ਰਾਤ ਨੂੰ ਤਕਰੀਬਨ 11 ਵਜੇ ਉਹ ਮੇਰੇ ਫਾਇਰ ਮਾਰ ਕੇ ਚਲੇ ਗਏ ਗੇਟ। 6 ਰੌਂਡ ਫਾਇਰ ਹੋਏ ਆ, 5 ਗੇਟ ਤੇ ਵੱਜੇ ਆ ਤੇ ਇੱਕ ਸ਼ਾਇਦ ਤਾਂਹ ਨੂੰ ਕੀਤਾ ਫਾਇਰ ਉਹਨਾਂ। ਬਾਅਦ ਚ ਮੈਂ ਕਾਲ ਕੀਤੀ ਆ 112 ਨੰਬਰ ਤੇ, ਤੇ ਫਿਰ ਉਸ ਵੇਲੇ ਗੱਡੀ ਜਿਹੜੀ ਆ ਆ ਗਈ ਆ। ਨਹੀਂ, ਅਸੀਂ ਨਾ ਦਰਖਾਸਤ ਦੇ ਦਿੱਤੀ ਸੀ, ਬਾਕੀ ਤੇ ਚਲੋ ਪ੍ਰਸ਼ਾਸਨ ਦੀ ਕਾਰਵਾਈ ਸੀ ਨਾ ਵੀ ਉਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ।
ਤੇ ਸਰ, ਰਾਤ ਹੀ ਫਿਰ ਪੁਲਿਸ ਆਈ ਤੁਹਾਡੇ ਕੋਲ?
ਹਾਂ, ਰਾਤ ਪੁਲਿਸ ਆ ਗਈ ਉਸੇ ਵੇਲੇ, ਮਤਲਬ ਵੀ 10 ਮਿੰਟਾਂ 'ਚ ਹੀ ਆ ਗਏ ਆ।
ਤੇ ਸਰ, ਕੀ ਭਰੋਸਾ ਦਿੱਤਾ ਉਹਨਾਂ ਤੁਹਾਨੂੰ?
ਭਰੋਸਾ ਹੀ ਦਿੱਤਾ ਵੀ ਚਲੋ ਜਿਨ੍ਹਾਂ ਨੇ ਕੰਮ ਕੀਤਾ ਵਾ ਉਹ ਜਲਦੀ ਫੜੇ ਜਾਣਗੇ। ਇੱਦਾਂ ਵਾ ਵੀ ਇੱਥੇ ਬਿਜ਼ਨਸ ਕਰਨਾ ਤਾਂ ਬਹੁਤ ਮੁਸ਼ਕਲ ਆ। ਦੂਜੀ ਗੱਲ, ਸਾਡੇ ਪੰਜਾਬ ਦੀ ਜਿਹੜੀ ਜਵਾਨੀ ਆ ਪੈਸੇ ਲਾ ਲਾ ਕੇ ਬਾਹਰ ਇਸੇ ਕਾਰਨ ਜਾ ਰਹੀ ਆ ਵੀ ਇੱਥੇ ਸੇਫ ਨਹੀਂ ਹੈਗੀ, ਤਾਂ ਹੀ ਜਿੰਨੇ ਵੀ ਬੱਚੇ ਆ ਉਹ ਬਾਹਰ ਜਾ ਰਹੇ ਆ। ਸਰ, ਕਾਰਵਾਈ ਦੀ ਮੰਗ ਇਹੀ ਆ ਵੀ ਜਿੰਨਾ ਇਹ ਕੰਮ ਕਾਰਾ ਕੀਤਾ ਵਾ ਉਹ ਫੜੇ ਜਾਣ। ਹਾਂ ਬਿਲਕੁਲ ਜੀ ਯਾਰ, ਬੱਚੇ ਆ, ਟੱਬਰ ਆ, ਕਮ ਸੇ ਕਮ ਮਤਲਬ ਸਹਿਮਤ ਤੁਹਾਨੂੰ ਪਤਾ ਹੀ ਹੋਣਾ ਹੀ ਆ, ਨੈਚੁਰਲੀ ਗੱਲ ਆ।
ਫਿਰ ਮਨ 'ਚ ਡਰ ਖੌਫ ਤਾਂ ਫਿਰ ਹੈਗਾ ਹੀ ਹੈ ਨਾ ਅਪਰਾਧੀਆਂ ਦਾ, ਹਨਾ?
ਨਹੀਂ, ਉਹ ਤਾਂ ਚਲੋ ਖੌਫ ਤੇ ਜਦੋਂ ਹੁਣ ਗੋਲੀਆਂ ਅਗਲੇ ਗੇਟ 'ਤੇ ਮਾਰ ਕੇ ਗਏ ਨੇ ਤੇ ਉਹ ਤਾਂ ਮਾਹੌਲ ਤਾਂ ਬਣਨਾ ਹੀ ਬਣਨਾ ਭਾਈ।
ਸ਼ਾਹਪੁਰ ਜਾਜਨ ਜਸਪਾਲ ਸਿੰਘ ਫੌਜੀ ਪੁੱਤਰ ਹਰਭਜਨ ਸਿੰਘ ਵਾਸੀ ਸ਼ਾਹਪੁਰ ਜਾਜਨ ਦਾ ਰਹਿਣ ਵਾਲਾ, ਜਿਹਨੂੰ ਹੈਰੀ ਚੱਠਾ ਵੱਲੋਂ ਇੱਕ ਥ੍ਰੈਟ ਕਾਲ ਆਈ ਸੀ, ਜਿਸ ਦੇ ਸਬੰਧ 'ਚ ਕੱਲ੍ਹ ਜਸਪਾਲ ਸਿੰਘ ਨੇ ਦਰਖਾਸਤ ਦਿੱਤੀ ਸੀਗੀ ਵੀ ਉਹਦੇ ਕੋਲ 1 ਕਰੋੜ ਰੁਪਏ ਦੀ ਡਿਮਾਂਡ ਕੀਤੀ ਗਈ ਸੀ। ਠੀਕ ਹੈ ਨਾ ਜੀ। ਮਾਮਲੇ ਦੀ ਅਜੇ ਕੱਲ੍ਹ ਜਿਹੜਾ ਤਸਦੀਕ ਚੱਲ ਰਹੀ ਸੀ ਕਿ ਰਾਤ ਕਰੀਬ ਕੱਲ੍ਹ 11 ਵਜੇ ਦੇ ਲਗਭਗ ਆਸ-ਪਾਸ ਦੋ ਅਣਪਛਾਤੇ ਨਾਮਲੂਮ ਵਿਅਕਤੀਆਂ ਨੇ ਮੋਟਰਸਾਈਕਲ ਤੇ ਆ ਕੇ ਉਹਦੇ ਘਰ ਦੇ ਮੇਨ ਦਰਵਾਜ਼ੇ ਤੇ ਪੰਜ ਛੇ ਰਾਉਂਡ ਫਾਇਰ ਕੀਤੇ ਆ, ਜਿਸ ਤੇ ਜਿਹੜੇ ਖੋਲ ਆ ਮੌਕੇ ਤੋਂ ਬਰਾਮਦ ਕਰ ਲਏ ਗਏ ਆ ਤੇ ਮੁਕੱਦਮਾ ਇਸ ਸੰਬੰਧੀ ਦਰਜ ਕਰ ਲਿਆ ਗਿਆ ਬਣਦੀਆਂ ਧਾਰਾਵਾਂ ਤਹਿਤ। ਤੇ ਮਾਮਲੇ ਦੀ ਜਿਹੜੀ ਪੜਤਾਲ ਆ ਉਹ ਚੱਲ ਰਹੀ ਹੈ ਤੇ ਇਸ ਸੰਬੰਧੀ ਵੱਖ-ਵੱਖ ਟੀਮਾਂ ਜਿਹੜੀਆਂ ਵਾ ਉਹ ਗਠਿਤ ਕਰ ਦਿੱਤੀਆਂ ਗਈਆਂ ਵਾ। ਜਲਦੀ ਮੁਕੱਦਮੇ ਨੂੰ ਟਰੇਸ ਕਰ ਲਿਆ ਜਾਏਗਾ ਤੇ ਜਿਹੜੇ ਹੱਕੀ ਦੋਸ਼ੀ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਜਿਹੜੀ ਆ ਉਹ ਅਮਲ 'ਚ ਲਿਆਂਦੀ ਹੈ।
ਸਰ, ਅਕਿਊਜ਼ਡ ਨੂੰ ਜਿਹੜੀ ਆ ਉਹ ਸਿਕਿਉਰਿਟੀ ਦਿੱਤੀ ਹੈ?
ਹਾਂ, ਅਕਿਊਜ਼ਡ ਨੂੰ ਕਿਉਂ ਨਹੀਂ ਸਿਕਿਉਰਿਟੀ ਦਿੱਤੀ ਹੈ, ਦਿੱਤੀ ਹੈ।
ਠੀਕ ਹੈ ਸਰ, ਧੰਨਵਾਦ।